ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਇੱਕ ਅਖਬਾਰ ਵੱਲੋਂ ਲਗਾਤਾਰ ਤੀਜੇ ਦਿਨ ਸੁੱਖੀ ਦੇ ਨੈਕਸਸ ਦੀ ਚਰਚਾ ਕੀਤੀ ਗਈ। ਸੁੱਖੀ ਦੇ ਨੈਕਸਸ ਬਾਰੇ ਪਰਦਾਫਾਸ਼ ਕੀਤਾ ਗਿਆ, ਜਿਹੜਾ ਟੋਲ ਪਲਾਜ਼ਾ ਦੇ ਕੋਲ ਚੱਲ ਰਿਹਾ ਹੈ। ਸੁੱਖੀ ਦਾ ਸੰਬੰਧ ਗੋਬਿੰਦਗੜ੍ਹ ਦੇ ਨਾਲ ਦੱਸਿਆ ਜਾਂਦਾ ਹੈ। ਦੋਸਤੋ, ਅਖਬਾਰ ਦਾ ਕਹਿਣਾ ਹੈ ਕਿ ਸੁੱਖੀ ਦਾ ਜਿਹੜਾ ਅੰਦਾਜ਼, ਉਹ ਦਬੰਗ ਵੀ ਚਰਚਾ ਦਾ ਵਿਸ਼ਾ ਰਿਹਾ ਹੈ। ਸੈਂਟਰਲ ਏਜੰਸੀਆਂ ਇਸ ਮਾਮਲੇ ਦੀ ਜਾਂਚ ਕਰਨ, ਸੁੱਖੀ ਦੇ ਆਰਟੀਏ ਨੈਕਸਸ ਦਾ ਵੀ ਪਰਦਾਫਾਸ਼ ਹੋ ਸਕਦਾ ਹੈ। ਸੁੱਖੀ ਆਪਣੇ ਨੈਕਸਸ ਕਰਕੇ ਹੀ ਨਹੀਂ, ਬਲਕਿ ਕਿਹਾ ਜਾਂਦਾ ਹੈ ਕਿ ਆਪਣੇ ਦਬੰਗ ਅੰਦਾਜ਼ ਲਈ ਵੀ ਚਰਚਾ ਵਿੱਚ ਰਹਿੰਦਾ। ਖਬਰ ਅਨੁਸਾਰ ਇੱਕ ਵਾਰੀ ਇੱਕ ਮਾਮਲੇ 'ਚ ਸੁੱਖੀ ਦੇ ਗੁਰਗਿਆਂ ਨੇ ਇੱਕ ਟੈਕਸ ਅਧਿਕਾਰੀ ਦੇ ਉੱਪਰ ਉਸ ਸਮੇਂ ਹਮਲਾ ਕਰ ਦਿੱਤਾ, ਜਦੋਂ ਉਹ ਅਧਿਕਾਰੀ ਆਪਣੀ ਗੱਡੀ ਵਿੱਚ ਬੈਠਾ ਸੀ। ਖਬਰ ਦੇ ਮੁਤਾਬਿਕ ਸੂਤਰਾਂ ਅਨੁਸਾਰ ਸੈਂਟਰਲ ਏਜੰਸੀਆਂ ਜਾਂਚ ਕਰਨ ਤਾਂ ਆਰਟੀਏ ਅਧਿਕਾਰੀਆਂ ਨਾਲ ਕਥਿਤ ਤੌਰ ਤੇ ਜਿਹੜਾ ਨੈਕਸਸ ਹੈ, ਮਿਲੀ ਭੁਗਤ ਹੈ, ਉਹ ਸਾਹਮਣੇ ਆ ਸਕਦੀ ਹੈ। ਨਾਲ ਖਬਰ ਦੇ ਨਾਲ ਇਹ ਵੀ ਦੱਸਿਆ ਗਿਆ, ਦਿਨ ਤੋਂ ਅਖਬਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਲੱਗ ਰਹੀਆਂ ਨੇ। ਉਸ ਤੋਂ ਬਾਅਦ ਆਰਟੀਏ ਅਧਿਕਾਰੀ ਵੀ ਐਕਟਿਵ ਹੋ ਗਏ ਨੇ। ਆਰਟੀਏ ਅਧਿਕਾਰੀ ਵੀ ਫੀਲਡ ਦੇ ਵਿੱਚ ਕੰਮ ਕਰਕੇ, ਚਲਾਨ ਕੱਟ ਕੇ ਆਪਣੀ ਇਮਾਨਦਾਰ ਛਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦੋਸਤੋ, ਨਾਲੇ ਅਖਬਾਰ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਸੁੱਖੀ ਹੈ, ਉਹਦੇ ਸਬੰਧ ਜਾਂ ਕਥਿਤ ਤੌਰ ਤੇ ਉਹਦੇ ਜਿਹੜੇ ਸਬੰਧ ਨੇ, ਗ੍ਰਿਫਤਾਰ ਡੀਆਈਜੀ ਦੇ ਨਾਲ ਵੀ ਦੱਸੇ ਜਾਂਦੇ ਨੇ। ਇਸ ਲਈ ਇਹ ਜਿਹੜਾ ਮਾਮਲਾ ਹੈ ਸਾਰਾ, ਉਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇੰਨਾ ਵੱਡਾ ਨੈਕਸਸ, ਜਿਹੜਾ ਨੈਕਸਸ ਚੱਲ ਰਿਹਾ ਹੈ ਕਾਫੀ ਟਾਈਮ ਤੋਂ, ਉਹ ਲੱਗਦਾ ਨਹੀਂ ਕਿ ਸੈਂਟਰਲ ਏਜੰਸੀ ਦੀ ਜਾਂਚ ਤੋਂ ਬਿਨਾਂ ਉਹਦਾ ਪਰਦਾਫਾਸ਼ ਹੋ ਸਕਦਾ, ਉਹਦਾ ਭਾਂਡਾਫੋੜ ਹੋ ਸਕਦਾ ਹੈ। ਕਿਉਂਕਿ ਜੇ ਇਤਨੇ ਸਾਲਾਂ ਤੋਂ ਉਹਦਾ ਨੈਕਸਸ ਚੱਲ ਰਿਹਾ ਹੈ, ਜੇ ਸਟੇਟ ਏਜੰਸੀਆਂ ਦੀ ਨਿਗਾਹ ਵਿੱਚ ਆਂਦਾ ਤਾਂ ਹੋ ਸਕਦਾ ਹੈ ਕਿ ਉਹਦਾ ਨੈਕਸਸ ਦਾ ਭਾਂਡਾਫੋੜ ਹੋ ਜਾਂਦਾ। ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਸਟੇਟ ਏਜੰਸੀਆਂ ਕੀ ਉਹਦੇ ਇਸ ਨੈਕਸਸ ਬਾਰੇ ਜਾਣਦੀਆਂ ਨੇ ਜਾਂ ਨਹੀਂ ਜਾਣਦੀਆਂ? ਕਿਉਂਕਿ ਜੇ ਉਹਦੇ ਨੈਕਸਸ ਬਾਰੇ ਜਾਣਦੀਆਂ ਨੇ ਤਾਂ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ? ਜੇ ਉਸ ਨੈਕਸਸ ਬਾਰੇ ਨਹੀਂ ਜਾਣਦੀਆਂ ਤੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਖਰ ਸਟੇਟ ਏਜੰਸੀਆਂ ਉਹਦੇ ਨੈਕਸਸ ਬਾਰੇ ਹੁਣ ਤੱਕ ਕਿਉਂ ਨਹੀਂ ਜਾਣ ਸਕੀਆਂ? ਕਿਉਂਕਿ ਜਦ ਕਿ ਅਖਬਾਰ ਲਗਾਤਾਰ ਇਸ ਮਾਮਲੇ ਲੈ ਕੇ ਖੁਲਾਸੇ ਕਰ ਰਹੀ ਹੈ, ਉਹ ਤਿੰਨ ਕਿਸ਼ਤਾਂ ਛਾਪ ਚੁੱਕੀ ਹੈ। ਨਾਲੇ ਅਖਬਾਰ ਦਾ ਇਹ ਵੀ ਕਹਿਣਾ ਹੈ ਕਿ ਆਉਣ ਵਾਲੀ ਖਬਰ ਦੇ ਵਿੱਚ ਵੀ ਸੁੱਖੀ ਦੇ ਨੈਕਸਸ ਸੰਬੰਧੀ ਖੁਲਾਸੇ ਕੀਤੇ ਜਾਣਗੇ। ਦੋਸਤੋ, ਹੁਣ ਦੇਖਦੇ ਹਾਂ ਅਖਬਾਰ ਅਗਲੇ ਜਿਹੜੀ ਖਬਰ ਦੇ ਵਿੱਚ ਕਿਸ ਤਰ੍ਹਾਂ ਦਾ ਖੁਲਾਸਾ ਕਰਦੀ ਹੈ। ਤੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਸੈਂਟਰਲ ਏਜੰਸੀਆਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਕੇ ਜਾਂਚ ਕਰਕੇ ਸਾਰੇ ਮਾਮਲੇ ਦਾ ਪਰਦਾਫਾਸ਼ ਕਰਨਗੀਆਂ ਜਾਂ ਨਹੀਂ? ਦੋਸਤੋ।